ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਮਾਤਾ ਜੀ ਇੰਗਲੈਂਡ 'ਚ ਨੇ, ਮਾਤਾ ਮਨਜੀਤ ਕੌਰ, ਜਿਹੜੇ ਇੰਗਲੈਂਡ ਦੇ ਵਿੱਚ ਨੇ, ਉਹਨਾਂ ਦਾ ਬਹੁਤ ਧੰਨਵਾਦ ਆ ਮਾਤਾ ਮਨਜੀਤ ਕੌਰ ਜੀ ਦਾ। ਵੀਰ ਸਾਡਾ ਕੁਵੈਤ ਦੇ ਵਿੱਚ ਸਾਹਿਬ ਸੰਧੂ ਵੀਰ, ਜਿਹੜੇ ਵੀਰ ਨੇ ਸੇਵਾ ਭੇਜੀ ਥੋੜੀ, ਜਿਹੜੇ ਹੜ੍ਹ ਪੀੜਤ ਤੁਹਾਡੇ ਵੀਰ ਨੇ ਉਹਨਾਂ ਵਾਸਤੇ, ਸਾਡੇ ਅਕਾਲੀ ਦਲ ਵਾਰਸ ਪੰਜਾਬ ਦੇ ਵੀਰ ਬਲਜੀਤ ਸਿੰਘ, ਵੀਰ ਮਨਜੀਤ, ਮਨਪ੍ਰੀਤ ਵੀਰ ਤੇ ਵੀਰ ਆਪਣਾ ਅਵਤਾਰ ਸਿੰਘ, ਇਹ ਸੇਵਾ ਨਿਭਾ ਰਹੇ ਨੇ ਵਿਚਾਰੇ, ਦਿਨ ਰਾਤ ਲੱਗੇ ਨੇ ਜਿੰਨੇ ਜੋਗੇ ਹੈਗੇ ਆ। ਸੋ ਇਹ ਵੀਰਾਂ ਨੂੰ ਮੈਂ ਮਿਲਿਆ ਸੀ ਤੇ ਇਹਨਾਂ ਨੂੰ ਇੰਨੀ ਗੱਲ ਕਹੀ ਕਿ ਜਿਹੜੀ ਸੇਵਾ ਕਰਨ ਜਾ ਰਹੇ ਹੋ, ਸਾਡੀ ਸੇਵਾ ਜਿਹੜੀ ਹੈ ਵੱਧ ਉੱਥੇ ਜਿੰਨਾ ਵੀ ਕਰ ਸਕਦੇ ਹੋ ਕਰੋ। ਸੋ ਮੈਂ ਧੰਨਵਾਦੀ ਹਾਂ ਮਾਤਾ ਮਨਜੀਤ ਕੌਰ ਉਹਨਾਂ ਦਾ, ਇੰਗਲੈਂਡ ਵਾਲਿਆਂ ਦਾ, ਜਿਨ੍ਹਾਂ ਨੇ ਆਪਣੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਸੇਵਾ ਭੇਜੀ ਆ। ਉਹਨਾਂ ਦੀ ਸੇਵਾ ਜਿਹੜੀ ਆ ਉਹ, ਬਾਕੀ ਮੈਂ ਇਹ ਵੀ ਕਹਿੰਦਾ ਕਿ ਚੰਗੇ ਹੱਥਾਂ 'ਚ ਸੇਵਾ ਭੇਜੋ, ਜਿਹੜੀ ਉਹ ਪਰਿਵਾਰਾਂ ਤੱਕ ਪਹੁੰਚੇ, ਜਿਹੜੇ ਵੀਰ ਅੱਜ ਸਾਡੇ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਨੇ। ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ, ਇਹ ਤੁਸੀਂ ਪੰਜਾਬੀ ਬਿਲਕੁਲ ਨਾ ਸੋਚੋ ਕਿ ਇਹ ਹੜ੍ਹ ਆ ਰਹੇ ਨੇ, ਇਹ ਹੜ੍ਹ ਨਹੀਂ ਗੇ, ਇਹ ਸਰਕਾਰਾਂ ਸਾਡੇ ਤੇ ਇਹ ਵਾਟਰ ਬੰਬ ਕਹੋ ਇਹਨੂੰ, ਇਹ ਵਾਟਰ ਬੰਬ ਸਾਡੇ ਤੇ ਸੁੱਟ ਕੇ ਸਾਡੇ ਪੰਜਾਬੀਆਂ ਨੂੰ ਚੈੱਕ ਕਰ ਰਹੇ ਨੇ, ਪੰਜਾਬ ਨੂੰ ਚੈੱਕ ਕਰ ਰਹੇ ਨੇ। ਇਹ ਇੱਕ ਸਿਰਫ ਚਾਲ ਬਣੀ ਆ ਕਿ ਪੰਜਾਬ ਨੂੰ ਚੈੱਕ ਕਰੋ ਇਹ ਕਿੰਨਾ ਕੁ ਜੋਗਾ ਆ। ਇਹ ਸਾਡੇ ਤੇ ਐਕਸਪੈਰੀਮੈਂਟ ਹੋਣ ਡਿਆ ਆ। ਉਹ ਪੰਜਾਬ ਦਾ ਖਾਲਸਾ ਰਾਜ ਆਉਣ ਵਾਲਾ ਆ, ਉਹ ਚੀਜ਼ ਨੂੰ ਸਾਡੇ ਪੰਜਾਬੀਆਂ ਨੂੰ ਇੱਕ ਡਰ ਪਾ ਰਹੇ ਨੇ। ਮੈਂ ਕਹਿੰਦਾ ਕਿ 21, 22, 23, 24, ਆ 24 ਚ ਹੜ੍ਹ ਆ ਗਿਆ, ਆ 26 ਚ ਵੀ ਆਉਣੇ ਆ, 27 ਚ ਨਹੀਂ ਆਉਣੇ ਫਿਰ। ਇਹ ਗੱਲਾਂ ਯਾਦ ਰੱਖਿਓ, ਸਾਡੇ ਲੋਕਾਂ ਨੂੰ ਜੋ ਮਾਰਿਆ ਜਾ ਰਿਹਾ ਆ, ਉਹ ਸਿਰਫ ਇੱਕ ਜਾਣ ਬੁੱਝ ਕੇ ਮਾਰਿਆ ਜਾ ਰਿਹਾ। ਤੇ ਬਾਕੀ ਸਾਡੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਸਾਡੇ ਵੀਰ ਲੱਗੇ ਨੇ, ਜਿੰਨੇ ਜੋਗੇ ਹੈਗੇ ਆ, ਥਾਂ ਥਾਂ ਲੱਗੇ ਨੇ, ਅੰਮ੍ਰਿਤਸਰ ਦੇ ਜ਼ਿਲ੍ਹੇ 'ਚ ਲੱਗੇ ਆ। ਆਹ ਅੱਜ ਅਸੀਂ ਹੁਸ਼ਿਆਰਪੁਰ ਇਹ ਏਰੀਏ 'ਚ ਜਿਹੜਾ ਪਠਾਨਕੋਟ ਨੂੰ ਰੋਡ ਜਾਂਦਾ ਆ, ਅੱਗੇ ਪੁਲ ਵੀ ਢਹਿ ਗਿਆ ਆ, ਉੱਥੇ ਵੀਰ ਇਹ ਜਾ ਰਿਹਾ ਤੇ ਮੈਨੂੰ ਕੋਈ ਜ਼ਰੂਰੀ ਕੰਮ ਸੀਗਾ, ਮੈਂ ਅੰਮ੍ਰਿਤਸਰ ਨੂੰ ਜਾਣਾ ਤੇ ਇਹਨਾਂ ਵੀਰਾਂ ਨੂੰ ਕਿਹਾ ਕਿ ਤੁਸੀਂ ਉੱਧਰ ਸੇਵਾ ਨਿਭਾ ਕੇ ਆਓ। ਤੇ ਬਾਕੀ ਇਹ ਕਹਿੰਦਾ ਕਿ ਆਪਣੀ ਕਮਾਈ ਦੇ ਵਿੱਚ ਯਾਰ ਥੋੜਾ ਬਹੁਤਾ ਕੱਢੋ, ਦਸਵੰਧ ਕੱਢੋ, ਇਹੋ ਜਿਹੇ ਚੰਗੇ ਵੀਰਾਂ ਦੇ ਹੱਥ ਭੇਜੋ ਜਿਹੜੇ ਸੇਵਾ ਨਿਭਾਉਣਗੇ। ਆਪਣਾ ਕੰਮਕਾਰ ਛੱਡ ਕੇ ਸਾਡੇ ਅਕਾਲੀ ਦਲ ਵਾਰਸ ਪੰਜਾਬ ਵਾਲੇ ਵੀਰ ਜਿਹੜੇ ਆ ਉਹ ਲੱਗੇ ਹੋਏ ਆ। ਮੈਂ ਦੁਬਾਰਾ ਫੇਰ ਬੇਨਤੀ ਕਰਦਾ ਆ, ਮੈਂ ਬਹੁਤ ਧੰਨਵਾਦ ਵੀ ਕਰਦਾ ਮਾਤਾ ਮਨਜੀਤ ਕੌਰ ਇੰਗਲੈਂਡ ਤੋਂ, ਸੰਧੂ ਭਾਈ ਦਾ ਕੁਵੈਤ ਤੋਂ, ਜਿਨ੍ਹਾਂ ਨੇ ਸੇਵਾ ਭੇਜੀ, ਉਹ ਸੇਵਾ ਜਿਹੜੀ ਆ ਬਿਲਕੁਲ ਬਿਲਕੁਲ ਥਾਂ ਥਾਂ ਲੱਗੀ ਹੋਈ। ਤੇ ਇਹ ਕਹਿੰਦਾ ਕਿ ਪੰਜਾਬੀਓ ਜੇ ਆਪਾਂ ਇਕੱਠੇ ਨਾ ਹੋਏ, ਸਾਡਾ ਪੰਜਾਬ ਬਰਬਾਦ ਕਰ ਦੇਣਗੇ। 2027 ਦੇ ਵਿੱਚ ਸਾਰੇ ਜਣੇ ਇੱਕੋ ਇੱਕ ਸਾਡਾ ਨਿਸ਼ਾਨਾ ਰਹਿ ਗਿਆ। ਅਸੀਂ ਅਕਾਲੀ ਵੀ ਦੇਖ ਲਏ ਆ, ਅਸੀਂ ਕਾਂਗਰਸ ਵੀ ਦੇਖਤੀ, ਉਹਨੇ ਅਕਾਲ ਤਖਤ ਸਾਹਿਬ ਢਾਹ ਸੀ। ਅਕਾਲੀਆਂ ਦੇ ਟਾਈਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਅਨੇਕਾਂ, ਬਰਗਾੜੀ ਦੇ ਵਿੱਚ ਸਾਡੇ ਨੌਜਵਾਨ ਮਾਰੇ ਗਏ। ਉਸ ਤੋਂ ਬਾਅਦ ਆਹ ਜਿਹੜਾ ਨਵਾਂ ਆ ਗਿਆ ਰਾਜ, ਇਹਨੇ ਤਾਂ ਯਾਰ ਬੇੜਾ ਹੀ ਗਰਕ ਕਰਤਾ ਆ। ਤੇ 2027 ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦਾ ਸਾਥ ਦਿਓ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ, ਕੋਈ ਚੰਗਾ ਪੰਜਾਬ ਦਾ ਮੁੱਖ ਮੰਤਰੀ ਬਣਾਈਏ ਤੇ ਜਿਹੜਾ ਪੰਜਾਬ ਦਾ ਭਲਾ ਹੋ ਜਾਏ, ਨਹੀਂ ਤਾਂ ਆਹ ਵਾਟਰ ਬੰਬ ਚੱਲਣ ਡਏ ਨੇ ਹੱਥੇ, ਇਹ ਸਾਨੂੰ ਸਾਡੇ ਤੇ ਐਕਸਪੈਰੀਮੈਂਟ ਹੋ ਰਹੇ ਨੇ। ਆਓ ਸਾਰੇ ਇਕੱਠੇ ਹੋਈਏ। ਬਾਕੀ ਲਾਸਟ ਇਹੋ ਹੀ ਕਹਿਣਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਚ ਰਹੋ ਮੇਰੇ ਵੀਰ, ਤੋਂ ਵੱਧ ਤੋਂ ਵੱਧ ਸੇਵਾ ਨਿਭਾਓ।
ਜੈਕਾਰਾ ਲਾ ਦਿਓ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਊ ਸ਼੍ਰੀ ਅੰਮ੍ਰਿਤਪਾਲ ਜੀ ਭਾਈ ਦੀਪ ਸਿੱਧੂ ਸ਼ਹੀਦ ਜੀ
ਜਿੰਦਾਬਾਦ। ਜਿੰਦਾਬਾਦ।
ਚਲੋ ਕੱਟ ਲਓ।